ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ 'ਚ ਦੱਸਾਂਗੇ ਕਿ ਕਿਵੇਂ ਕਾਲੀ ਮਿਰਚ ਦਾ ਉਪਾਅ ਕਰਕੇ ਤੁਹਾਡੀ ਜ਼ਿੰਦਗੀ ਆ ਜਿਹੜੀ ਉਹ ਬਦਲ ਸਕਦੀ ਆ। ਅਗਰ ਤੁਸੀਂ ਕਾਲੀ ਮਿਰਚ ਦਾ ਇਹ ਛੋਟਾ ਜਿਹਾ ਉਪਾਅ ਕਰ ਲੈਂਦੇ ਹੋ ਤਾਂ ਤੁਹਾਡੀ ਜ਼ਿੰਦਗੀ ਆ ਜਿਹੜੀ ਜੀ ਉਹ ਬਦਲ ਜਾਵੇਗੀ। ਕਾਲੀ ਮਿਰਚ ਨੂੰ ਫਲੱਸ਼ ਵਿੱਚ ਸੁੱਟ ਕੇ ਜਿਵੇਂ ਤੁਹਾਡਾ ਕੋਈ ਵੈਰੀ ਜਾਂ ਫਿਰ ਤੁਹਾਡੇ ਨੇ ਤੁਹਾਡੇ ਤੇ ਕਿਸੇ ਦਾ ਕੁਝ ਕੀਤਾ ਕਰਾਇਆ ਜਾਂ ਤੁਹਾਡੇ ਘਰ ਵਿੱਚ ਗਰੀਬੀ, ਲੜਾਈ ਝਗੜੇ, ਕੋਈ ਵੀ ਤਰ੍ਹਾਂ ਦੀ ਮੁਸ਼ਕਲ ਪ੍ਰੋਬਲਮ ਆ, ਇਹ ਸਾਰੀਆਂ ਚੀਜ਼ਾਂ ਦਾ ਹੱਲ ਕਰੇਗੀ। ਇਹ ਕਾਲੀ ਮਿਰਚ ਦਾ ਉਪਾਅ ਤੁਹਾਡੀ ਸਾਰੀਆਂ ਮੁਸ਼ਕਲਾਂ ਦਾ ਹੱਲ ਕਰੇਗੀ। ਜੇ ਤੁਹਾਡੀ ਜ਼ਿੰਦਗੀ ਵਿੱਚ ਤੁਹਾਡੇ ਵੈਰੀ ਮਿੱਤਰਾਂ ਦੀ ਗਿਣਤੀ ਵੱਧ ਰਹੀ ਹੈ, ਕੋਈ ਤੁਹਾਡੇ ਤੋਂ ਈਰਖਾ ਕਰਦਾ ਹੈ, ਤੁਹਾਨੂੰ ਜਰ ਕੇ ਨਹੀਂ ਰਾਜੀ, ਤੁਹਾਨੂੰ ਬਹੁਤ ਤੰਗ ਕਰ ਰਹੇ ਨੇ, ਤੁਹਾਡੇ ਕਾਰੋਬਾਰ ਵਿੱਚ ਵੀ ਰੁਕਾਵਟ ਲੱਗ ਰਹੀ ਹੈ ਜਾਂ ਤੁਹਾਡਾ ਵੈਰੀ ਤੁਹਾਡੇ ਤੇ ਟੂਣਾ ਕਰ ਰਿਹਾ ਹੈ। ਵੈਸੇ ਸਿੱਖ ਧਰਮ 'ਚ ਇਹ ਚੀਜ਼ਾਂ ਨੂੰ ਨਹੀਂ ਮੰਨਿਆ ਜਾਂਦਾ, ਪਰ ਕੁਝ ਲੋਕ ਬਹੁਤ ਹੁੰਦੇ ਨੇ ਜੋ ਦੂਜਿਆਂ ਦਾ ਹਮੇਸ਼ਾ ਬੁਰਾ ਲੋਚਦੇ ਨੇ। ਉਹਨਾਂ ਨੂੰ ਸਿਆਣਿਆਂ ਕੋਲ ਫਿਰਨਾ ਵਧੀਆ ਲੱਗਦਾ ਹੈ ਤੇ ਦੂਜਿਆਂ ਦਾ ਘਰ ਖਰਾਬ ਕਰਨ 'ਚ ਉਹਨਾਂ ਨੂੰ ਮਨੋਰੰਜਨ ਦਾ ਸਾਧਨ ਲੱਗਦਾ ਹੈ, ਜੋ ਕਿ ਬਹੁਤ ਗਲਤ ਹੈ। ਦੇਖੋ ਜੀ, ਆਪਾਂ ਕਿਸੇ ਨਾਲ ਜਿੱਦਾਂ ਦਾ ਕਰਾਂਗੇ ਉੱਦਾਂ ਦਾ ਭਰਨਾ ਹੀ ਪਊਗਾ। ਜੇ ਤੁਸੀਂ ਕਿਸੇ ਨੂੰ ਦੁੱਖ ਦੇਵੋਗੇ ਤਾਂ ਤੁਹਾਡੇ ਕੋਲ ਦੁੱਖ ਵਾਪਸ ਆਉਣਗੇ, ਜੇ ਕਿਸੇ ਨੂੰ ਸੁੱਖ ਦੇਵੋਗੇ ਤਾਂ ਸੁੱਖ ਵੀ ਵਾਪਸ ਆਉਣਗੇ। ਜਦੋਂ ਤੁਸੀਂ ਕਿਸੇ ਨੂੰ ਦੁੱਖ ਦੇਣ ਦੀ ਕੋਸ਼ਿਸ਼ ਕਰਦੇ ਹੋ ਤਾਂ ਤੁਸੀਂ ਆਪਦੀ ਵਾਰੀ ਦਾ ਇੰਤਜ਼ਾਰ ਜ਼ਰੂਰ ਕਰਿਓ ਜੀ, ਕਿਉਂਕਿ ਆਪਾਂ ਅਕਸਰ ਦੇਖਦੇ ਹਾਂ ਕਿ ਜਦੋਂ ਕਿਸੇ ਦਾ ਕੰਮ ਇੱਕਦਮ ਚੜ੍ਹ ਜਾਂਦਾ ਹੈ ਤਾਂ ਆਪਣਾ ਕਰੀਬੀ ਹੀ ਸਾੜਾ ਕਰਦਾ ਹੈ। ਦੇਖੋ ਜੀ, ਸਾਰਿਆਂ ਨੂੰ ਨਹੀਂ ਕਹਿ ਰਹੀ ਮੈਂ, ਬਹੁਤ ਪਰਿਵਾਰਾਂ ਵਿੱਚ ਬਹੁਤ ਅੱਜ ਵੀ ਬਹੁਤ ਏਕਤਾ ਪਿਆਰ ਹੈ। ਘਰ 'ਚ ਤੁਹਾਡੇ ਬਰਕਤ ਨਹੀਂ ਹੈਗੀ, ਗਰੀਬੀ ਬਹੁਤ ਹੈ ਪਰ ਖਰਚੇ ਬਹੁਤ ਨੇ। ਜੇਕਰ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਵੀ ਤੰਗੀ ਜਾਂ ਪਰੇਸ਼ਾਨੀ ਹੈ ਤਾਂ ਇਹ ਵੀਡੀਓ ਸਿਰਫ ਤੁਹਾਡੇ ਲਈ ਹੈ। ਜੇ ਤੁਹਾਡੇ ਲਈ ਇਹ ਵੀਡੀਓ ਯੂਜ਼ਫੁੱਲ ਹੋਈ ਤਾਂ ਕਮੈਂਟਾਂ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਜ਼ਰੂਰ ਲਵਾਇਓ ਜੀ। ਇਹ ਬਹੁਤ ਹੀ ਸੌਖਾ ਉਪਾਅ ਹੈ ਤੇ ਇਹ ਬਹੁਤ ਕਾਰੀਗਰ ਵੀ ਸਿੱਧ ਹੋਇਆ ਹੈ, ਬਹੁਤਿਆਂ ਦਾ ਭਲਾ ਹੋਇਆ ਹੈ ਇਸ ਉਪਾਅ ਨਾਲ। ਤੁਸੀਂ ਵੀ ਇਸ ਨੂੰ ਇੱਕ ਵਾਰ ਕਰਕੇ ਜ਼ਰੂਰ ਦੇਖਿਓ। ਇਸ ਨੂੰ ਤੁਸੀਂ ਘਰੇ ਹੀ ਕਰਨਾ ਹੈ। ਦੇਖੋ ਜੀ, ਜਦੋਂ ਆਪਾਂ ਆਪਣੇ ਪ੍ਰਤੀ ਕੋਈ ਵੀ ਉਪਾਅ ਕਰ ਰਹੇ ਹਾਂ, ਇਹ 'ਚ ਦੂਜਿਆਂ ਦਾ ਕੋਈ ਲਿੰਕ ਨਹੀਂ ਹੈਗਾ ਤਾਂ ਉਹ ਠੀਕ ਆ, ਪਰ ਜਦੋਂ ਤੁਸੀਂ ਕਿਸੇ ਤੇ ਜਾਦੂ ਟੋਣਾ ਤੰਤਰ ਮੰਤਰ ਕਰਾਉਂਦੇ ਹੋ, ਇਹ ਬਹੁਤ ਹੀ ਜ਼ਿਆਦਾ ਗਲਤ ਹੈ, ਕਿਉਂਕਿ ਦੂਜੇ ਦਾ ਭਲਾ ਕਰੋ ਭਲਾ ਕਰੋਗੇ ਤਾਂ ਹੀ ਭਲਾ ਹੋਊਗਾ। ਜੇ ਦੂਜੇ ਦਾ ਬੁਰਾ ਸੋਚੋਗੇ ਤਾਂ ਆਪਦੀ ਵਾਰੀ ਇੰਤਜ਼ਾਰ ਜ਼ਰੂਰ ਕਰਨਾ, ਤਾਂ ਤੁਹਾਡੇ ਉਹ ਵਾਪਸ ਰਿਟਰਨ ਮੁੜ ਕੇ ਜ਼ਰੂਰ ਆਊਗਾ। ਦੇਖੋ ਜੀ, ਜਿਹੜਾ ਉਪਾਅ ਤੁਹਾਡੇ ਆਪਣੇ ਲਈ ਆ, ਕਿਸੇ ਦਾ ਬੁਰਾ ਉਹਦੇ 'ਚ ਨਹੀਂ ਹੈਗਾ, ਉਹ ਤੁਸੀਂ ਕਰ ਸਕਦੇ ਹੋ, ਪਰ ਜੇ ਤੁਸੀਂ ਕਿਸੇ ਦਾ ਬੁਰਾ ਕਰਨ ਲਈ ਉਹ ਉਪਾਅ ਕਰ ਰਹੇ ਹੋ, ਉਹ ਬਹੁਤ ਗਲਤ ਗੱਲ ਹੈ ਜੀ। ਇਸ ਲਈ ਕਿਸੇ ਦਾ ਭਲਾ ਸੋਚੋਗੇ ਤਾਂ ਭਲਾ ਮਿਲੂਗਾ, ਕਿਸੇ ਦਾ ਬੁਰਾ ਲੋਚੋਗੇ ਤਾਂ ਤੁਹਾਡਾ ਬੁਰਾ ਹੋਣਾ ਸੰਭਵ ਹੈ। ਆਪਦੀ ਵਾਰੀ ਤੁਸੀਂ ਇੰਤਜ਼ਾਰ ਕਰਿਓ, ਫਿਰ ਰੋਣਾ ਨਹੀਂ ਹੈਗਾ, ਫਿਰ ਰੱਬ ਨੂੰ ਦੋਸ਼ ਨਹੀਂ ਦੇਣਾ ਵੀ ਮੇਰੇ ਨਾਲ ਬੁਰਾ ਹੋ ਰਿਹਾ। ਜਦੋਂ ਤੁਸੀਂ ਕਿਸੇ ਤੇ ਟੂਣੇ ਟੱਪੇ ਕਰਾਉਂਗੇ ਫਿਰ ਤੁਹਾਡੇ ਰੱਬ ਉਹ ਤੁਹਾਨੂੰ ਰਿਟਰਨ ਕਰਕੇ ਅਕਾਲ ਪੁਰਖ ਵਾਹਿਗੁਰੂ ਜ਼ਰੂਰ ਦਿੰਦਾ ਹੈ। ਦੇਖੋ ਜੀ, ਕੋਈ ਮਾੜੀ ਕਰ ਜਵੇ ਤੁਸੀਂ ਨਾ ਸੋਚੋ, ਪਰ ਤੁਸੀਂ ਦੁਸ਼ਮਣ ਦਾ ਵੀ ਭਲਾ ਹੀ ਮੰਗੋ। ਬਾਣੀ ਵੀ ਇਹੀ ਸਿਖਾਉਂਦੀ ਹੈ, ਕਰ ਭਲਾ ਸੋ ਹੋ ਭਲਾ। ਹਾਂਜੀ, ਤੁਸੀਂ ਕਰਨਾ ਕੀ ਹੈ ਜੀ, ਤੁਹਾਨੂੰ ਦੱਸਦੇ ਹਾਂ। ਤੁਸੀਂ ਸੱਤ ਕਾਲੀਆਂ ਮਿਰਚਾਂ ਲੈ ਲੈਣੀਆਂ ਨੇ।
ਕਹਿਣ ਦਾ ਮਤਲਬ ਹੈ ਜੀ, ਦਾਣੇ ਲੈ ਲੈਣੇ ਨੇ ਸੱਤ ਕਾਲੀਆਂ ਮਿਰਚਾਂ। ਤੁਹਾਡਾ ਕੋਈ ਵੀ ਵੈਰੀ ਮਿੱਤਰ ਆ, ਉਹਦਾ ਨਾਮ ਅੱਖਰ ਗਿਣ ਕੇ। ਜੇ ਤਾਂ ਤੁਹਾਡੇ ਕੋਲੇ ਕਾਲੀਆਂ ਮਿਰਚ, ਤੁਸੀਂ ਤੁਹਾਨੂੰ ਉਹਦਾ ਨਾਮ ਨਹੀਂ ਪਿਤਾ ਪਤਾ ਹੈਗਾ ਵੈਰੀ ਜਾਂ ਦੁਸ਼ਮਣ ਦਾ, ਤਾਂ ਤਾਂ ਤੁਸੀਂ ਸੱਤ ਮਿਰਚਾਂ ਲੈ ਲੈਣੀਆਂ ਨੇ। ਅਗਰ ਤੁਹਾਨੂੰ ਉਹਦਾ ਨਾਂ ਪਤਾ ਹੈ ਤਾਂ ਤੁਸੀਂ ਜਿੰਨੇ ਉਹਦੇ ਨਾਂ ਦੇ ਅੱਖਰ ਨੇ ਓਨੀਆਂ ਕਾਲੀਆਂ ਮਿਰਚਾਂ ਲੈ ਲੈਣੀਆਂ ਨੇ। ਤੇ ਤੁਸੀਂ ਉਹਦੇ ਨਾਮ ਦੇ ਅੱਖਰ ਗਿਣ ਕੇ ਜਦੋਂ ਕਾਲੀਆਂ ਮਿਰਚਾਂ ਦੇ ਦਾਣੇ ਲੈ ਲੈਣੇ ਨੇ ਜਾਂ ਫਿਰ ਸੱਤ ਦਾਣੇ ਲੈ ਲੈਣੇ ਨੇ। ਇਹ ਉਪਾਅ ਨੂੰ ਤੁਸੀਂ ਘਰ ਦਾ ਕੋਈ ਵੀ ਮੈਂਬਰ ਕਰ ਸਕਦਾ ਹੈ, ਕੋਈ ਵੀ। ਦਾਣੇ ਲੈਣ ਤੋਂ ਬਾਅਦ ਤੁਹਾਡੇ ਘਰ ਦੇ ਬਾਥਰੂਮ ਵਿੱਚ ਜਾਣਾ ਹੈ, ਉੱਥੇ ਟਾਇਲਟ ਸ਼ੀਟ ਕੋਲੇ ਖੜ੍ਹ ਕੇ ਤੁਸੀਂ ਇਹ ਉਪਾਅ ਕਰਨਾ ਹੈ। ਤੁਸੀਂ ਦਾਣਿਆਂ ਨੂੰ ਸੱਜੇ ਹੱਥ ਦੀ ਹਥੇਲੀ ਤੇ ਰੱਖ ਕੇ ਦਾਣਿਆਂ ਨੂੰ ਇੱਕ ਇੱਕ ਕਰਕੇ ਫਲੱਸ਼ 'ਚ ਸੁੱਟਣਾ ਹੈ, ਇਕੱਠਿਆਂ ਨੂੰ ਨਹੀਂ ਸੁੱਟਣਾ ਜੀ। ਫਿਰ ਤੋਂ ਸੁਣ ਲਓ, ਤੁਸੀਂ ਦਾਣਿਆਂ ਨੂੰ ਇੱਕ ਇੱਕ ਕਰਕੇ ਸੁੱਟਣਾ ਆ, ਇਕੱਠੇ ਦਾਣੇ ਨਹੀਂ ਸੁੱਟਣੇ ਹੈਗੇ। ਤੇ ਦਾਣੇ ਸੁੱਟਣ ਤੋਂ ਪਹਿਲਾਂ ਤੁਸੀਂ ਕੀ ਕਹਿਣਾ ਹੈ? ਤੁਸੀਂ ਵੈਰੀ ਦਾ ਨਾਮ ਲੈ ਕੇ ਕਹਿਣਾ ਹੈ ਕਿ ਵੈਰੀ ਦਾ ਨਾਸ਼ ਹੋ ਜਾਵੇ, ਕੀਤਾ ਕਰਾਇਆ ਸਭ ਗੰਦ 'ਚ ਪੈ ਜਾਵੇ। ਤੁਹਾਨੂੰ ਕੋਈ ਵੀ ਪ੍ਰੋਬਲਮ ਹੈ, ਉਹ ਪ੍ਰੋਬਲਮ ਦਾ ਨਾਮ ਲੈ ਕੇ ਤੁਸੀਂ, ਜ਼ਰੂਰੀ ਨਹੀਂ ਤੁਸੀਂ ਕਿਸੇ ਵੈਰੀ ਦੁਸ਼ਮਣ ਲਈ ਕਰਨਾ ਹੈ। ਤੁਹਾਡੇ ਘਰ 'ਚ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆ, ਕੋਈ ਤੁਹਾਡੇ ਬਹੁਤ ਟਾਈਮ ਦੀ ਬਿਮਾਰੀ ਚੱਲ ਰਹੀ ਆ, ਕੋਈ ਬਹੁਤ ਲੰਬੇ ਸਮੇਂ ਤੋਂ ਕਸ਼ਟ ਹੋਆ, ਕੋਈ ਲੜਾਈ ਝਗੜੇ ਕਲੇਸ਼, ਕਾਰੋਬਾਰ 'ਚ ਘਾਟਾ, ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਪ੍ਰੋਬਲਮ ਆ, ਤੁਸੀਂ ਉਹ ਪ੍ਰੋਬਲਮ ਦਾ ਨਾਮ ਲੈ ਕੇ ਤੁਸੀਂ ਮਿਰਚਾਂ ਜਿਹੜੀਆਂ ਸੁੱਟਣੀਆਂ ਨੇ। ਤਾਂ ਇਹਦਾ ਲਾਭ ਤੁਹਾਨੂੰ ਕਿਹੜੇ ਟਾਈਮ ਮਿਲੂਗਾ ਜੀ, ਇਹ ਵੀ ਤੁਸੀਂ ਜਾਣ ਲਓ। ਇਹਦਾ ਫਾਇਦਾ ਜਿਹੜਾ ਤੁਹਾਨੂੰ ਕਿਸ ਟਾਈਮ ਜ਼ਿਆਦਾ ਹੋਊਗਾ, ਤੁਸੀਂ ਇਹ ਉਪਾਅ ਨੂੰ ਰਾਤ ਨੂੰ ਕਰਨਾ ਹੈ, ਰਾਤ ਦੇ ਸਮੇਂ ਹੀ ਕਰਨਾ ਹੈ, ਤਾਂ ਤੁਹਾਨੂੰ ਇਸ ਦਾ ਲਾਭ ਬਹੁਤ ਜ਼ਿਆਦਾ ਮਿਲੂਗਾ। ਤੇ ਜਿਹੜਾ ਵੀ ਕੰਮ ਕਰਨ ਲਈ ਤੁਸੀਂ ਇਹ ਉਪਾਅ ਕੀਤਾ ਹੈ, ਉਹਦੇ ਵਿੱਚ ਵੀ ਤੁਹਾਨੂੰ ਬਹੁਤ ਜਲਦੀ ਲਾਭ ਦਊਗਾ। ਇਹ ਵਾਲਾ ਕਾਰੀਗਰ ਆ ਬਹੁਤ ਜ਼ਿਆਦਾ ਜੀ ਉਪਾਅ। ਇਹ ਲਗਾਤਾਰ ਤੁਸੀਂ ਕਿੰਨੇ ਦਿਨ ਕਰਨਾ ਹੈ ਜੀ? ਤੁਸੀਂ ਇਹ ਲਗਾਤਾਰ ਸੱਤ ਦਿਨ ਕਰਨਾ ਹੈ ਜੀ, ਤੁਹਾਡੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਹੋ ਜਾਊਗਾ। ਇਸ ਤਰ੍ਹਾਂ ਤੁਸੀਂ ਇਸ ਉਪਾਅ ਕਰ ਲੈਂਦੇ ਹੋ, ਤੁਹਾਡੇ ਪੈਸਿਆਂ ਨਾਲ ਜੁੜੀਆਂ ਮੁਸ਼ਕਲਾਂ ਦਾ ਵੀ ਹੱਲ ਹੋ ਜਾਊਗਾ। ਇਹੀ ਉਪਾਅ ਕਰਨ ਤੋਂ ਤੁਹਾਡੇ ਵੈਰੀ ਲੱਖ ਕੋਸ਼ਿਸ਼ ਕਰ ਲੈਣ, ਉਹ ਤੁਹਾਡਾ ਕੁਝ ਨਹੀਂ ਵਿਗਾੜ ਸਕਣਗੇ। ਭਾਵੇਂ ਜਿੰਨੀਆਂ ਮਰਜ਼ੀਆਂ ਕੋਸ਼ਿਸ਼ਾਂ ਕਰ ਲੈਣ, ਭਾਵੇਂ ਤੁਹਾਡੇ ਤੋਂ ਕੁਝ ਕਰਾਉਣ, ਉਹਦਾ ਅਸਰ ਬਿਲਕੁਲ ਖਤਮ ਹੋ ਜਾਵੇਗਾ। ਦੇਖੋ ਜੀ, ਤੁਸੀਂ ਕਿਸੇ ਲਈ ਨਹੀਂ ਬੁਰਾ ਸੋਚਣਾ, ਮੈਂ ਪਹਿਲਾਂ ਵੀ ਕਿਹਾ, ਹੁਣ ਵੀ ਤੁਹਾਨੂੰ ਕਹਿ ਰਹੀ ਹਾਂ, ਤੁਸੀਂ ਸਰਬੱਤ ਦਾ ਭਲਾ ਮੰਗਿਆ ਕਰੋ। ਜਿਹੜਾ ਉਪਾਅ ਤੁਹਾਨੂੰ ਤੁਹਾਡੇ 'ਚ ਹੀ ਰਹਿ ਕੇ ਫਾਇਦਾ ਤੁਹਾਡਾ ਭਲਾ ਕਰ ਰਿਹਾ, ਉਹ ਕਰੋ, ਕਿਸੇ ਦੂਜੇ ਪ੍ਰਤੀ ਕੁਛ ਨਾ ਕਰੋ, ਕੋਈ ਟੂਣਾ ਟੱਪਾ ਟੋਟਕਾ ਕੁਛ ਨਾ ਕਰੋ। ਤੁਹਾਡੇ ਤੇ ਕੁਛ ਕਰਾਉਂਦਾ ਵੀ ਆ ਜੀ, ਇਹ ਉਹਦਾ ਅਸਰ ਤੁਹਾਡੇ ਤੇ ਬਿਲਕੁਲ ਨਹੀਂ ਹੋਊਗਾ, ਕਿਉਂਕਿ ਜੀ ਕਾਲੀ ਮਿਰਚ ਵਿੱਚ ਇੰਨੀ ਪਾਵਰ ਆ, ਇੰਨੀ ਸ਼ਕਤੀ ਹੈ ਨਾ, ਜਿਹੜੀ ਸਾਡੀ ਜ਼ਿੰਦਗੀ ਦੀਆਂ ਹਰ ਮੁਸ਼ਕਲਾਂ ਦੂਰ ਕਰਨ ਦਾ ਹੱਲ ਰੱਖਦੀ ਹੈ। ਅੱਜ ਕੱਲ੍ਹ ਦਾ ਜਿਹੜਾ ਦੌਰ ਚੱਲ ਰਿਹਾ, ਇਹ ਵੀ ਕਲਯੁੱਗ ਦਾ ਹੈ ਕਿ ਤੁਹਾਡੀ ਖੁਸ਼ੀ 'ਚ ਖੁਸ਼ ਹੋਣ ਵਾਲਿਆਂ ਦੀ ਗਿਣਤੀ ਉਹ ਬਹੁਤ ਹੀ ਘੱਟ ਆ। ਤੁਸੀਂ ਬਹੁਤ ਲੋਕ ਦੇਖੇ ਹੋਣਗੇ ਆਪਣੇ ਫੈਮਿਲੀ ਮੈਂਬਰ 'ਚ ਜਿਹੜੇ ਆਪਣੀ ਖੁਸ਼ੀ 'ਚ ਹੀ ਖੁਸ਼ ਹੋ ਕੇ ਰਾਜੀ ਨਹੀਂ ਹੁੰਦੇ। ਉਹਨਾਂ ਨੂੰ ਐ ਹੁੰਦਾ ਵੀ ਇਹ ਖੁਸ਼ ਕਿਉਂ ਆ। ਤੁਸੀਂ ਜੀ ਪਿੱਛੇ ਜੇ ਇੱਕ ਘਟਨਾ ਸੁਣੀ ਹੋਊਗੀ, ਇੱਕ ਮੁੰਡਾ ਸੀਗਾ ਮੁੱਲਾਪੁਰ, ਸ਼ਾਇਦ ਮੁੱਲਾਪੁਰ ਪਿੰਡ ਦੇ ਕੋਲ ਕੋਈ ਪਿੰਡ ਸੀ ਉਹਨਾਂ ਦਾ। ਦੇਖੋ ਜੀ, ਉਹ ਟ੍ਰੇਡਿੰਗ ਕਰਦਾ ਸੀ, ਉਹਦੀ ਇੱਕਦਮ ਇੰਨੀ ਜ਼ਿਆਦਾ ਚੜ੍ਹਾਈ ਹੋ ਗਈ, ਇੰਨੀ ਜ਼ਿਆਦਾ ਚੜ੍ਹਾਈ ਹੋ ਗਈ, ਉਹਨਾਂ ਦੇ ਗੁਆਂਢੀਆਂ ਤੋਂ ਹੀ ਉਹ ਜਰਿਆ ਨਹੀਂ ਗਿਆ। ਜਰਿਆ ਕਿਉਂ ਨਹੀਂ ਗਿਆ ਜੀ? ਕਹਿੰਦੇ ਹੁੰਦੇ ਨਾ, ਕੋਈ ਕਿਸੇ ਨੂੰ ਜਰ ਕੇ ਰਾਜੀ ਨਹੀਂ ਹੁੰਦਾ। ਹਰੇਕ ਨੂੰ ਐ ਹੁੰਦਾ ਵੀ ਸਾਤੋਂ ਉੱਚਾ ਨਾ ਕੋਈ ਉੱਠ ਜਾਵੇ, ਅਸੀਂ ਹੀ ਰਹੇ, ਅਸੀਂ ਹੀ ਉੱਤੇ ਰਹੀਏ, ਅਸੀਂ ਹੀ ਤਰੱਕੀ ਦੇ ਰਾਹ ਵੱਲ ਜਾਈਏ, ਹਨਾ। ਕਹਿੰਦੇ ਹੁੰਦੇ ਨੇ ਜੀ, ਅਗਲਾ ਆਪਣੀ ਮਿਹਨਤ ਕਰਦਾ, ਆਪਾਂ ਨੂੰ ਕੀ ਲੈਣ ਦੇਣਾ। ਉਹੀ ਗੱਲ ਹੋ ਗਈ ਵੀ ਉਹਦੀ ਤਰੱਕੀ ਹੈ ਜਿਹੜੀ ਉਹਦੀ ਮੌਤ ਦਾ ਕਾਰਨ ਬਣਦੀ। ਲੋਕ ਜਰਦੇ ਨਹੀਂ ਜੀ ਕਿਸੇ ਨੂੰ ਦੇਖ ਕੇ, ਐਦਾਂ ਹੁੰਦਾ ਵੀ ਸਾਡੇ ਤੋਂ ਉੱਤੇ ਉੱਠ ਕਿਉਂ ਗਏ। ਕਿੰਨੀ ਉਹਨੇ ਮਿਹਨਤ ਕੀਤੀ, ਕਿੰਨਾ ਸਿੱਖਿਆ ਹੋਊ ਪੈਸਾ ਲਾ ਕੇ, ਅਕਸਰ ਨੂੰ ਉਹਦੇ ਵਿਚਾਰੇ ਦਾ ਟਾਈਮ ਆਇਆ ਤਾਂ ਲੋਕਾਂ ਨੇ ਉਹ ਤੋਂ ਜਰਿਆ ਨਹੀਂ ਗਿਆ ਤਾਂ ਉਹਨੂੰ ਮਾਰਤਾ, ਹਨਾ। ਇੱਕ ਮਾਂ ਦਾ ਪੁੱਤ ਕਹਿੰਦੇ ਸੀ ਜੀ, ਦੇਖੋ ਮਾਂ ਦਾ ਪੁੱਤ ਉਹ ਵਿਚਾਰੇ ਕਿਵੇਂ ਕਹਿੰਦੇ ਹਜੇ ਗੱਭਰੂ ਜਵਾਨ ਸੀ, ਹਜੇ ਉਹਦੀ ਉਮਰ ਸ਼ੁਰੂ ਹੋਈ ਸੀ ਦੇਖਣ ਦੀ। ਆਪਣੀਆਂ ਦੇਖੋ ਜੀ, ਮੈਂ ਤਾਂ ਹੀ ਕਹਿੰਦੀ ਹਾਂ, ਆਪਣੀਆਂ ਖੁਸ਼ੀਆਂ ਨੂੰ ਹਮੇਸ਼ਾ ਲੁਕੋ ਕੇ ਰੱਖੋ, ਨਜ਼ਰ ਲੱਗ ਜਾਂਦੀ ਹੈ, ਨਜ਼ਰ ਰੀਅਲ ਆ। ਇਹ ਨਾ ਸੋਚੋ ਨਜ਼ਰ ਨਹੀਂ ਲੱਗਦੀ, ਲੋਕਾਂ ਦੀ ਨਜ਼ਰ ਲੱਗਦੀ ਆ। ਲੋਕਾਂ ਤੋਂ ਹਰ ਗੱਲ ਪ੍ਰਾਈਵੇਟ ਰੱਖੋ, ਲੋਕਾਂ ਤੋਂ ਆਪਦੀ ਨਿੱਜੀ ਜ਼ਿੰਦਗੀ ਪ੍ਰਾਈਵੇਟ ਰੱਖੋ। ਜ਼ਰੂਰੀ ਨਹੀਂ ਵੀ ਹਰੇਕ ਗੱਲ ਦਾ ਤੁਸੀਂ ਢੰਡੋਰਾ ਹੀ ਪਿੱਟਣਾ ਆ, ਅਸੀਂ ਆਹ ਕੀਤਾ ਸੀ, ਘੁੰਮੇ ਫਿਰੇ, ਜਾਂ ਅਸੀਂ ਡਿਨਰ ਕਰਨ ਗਏ, ਜਾਂ ਅਸੀਂ ਆਹ ਲੈ ਲਿਆ ਜਾਂ ਉਹ ਲੈ ਲਿਆ। ਜ਼ਰੂਰੀ ਨਹੀਂ ਇਹ ਹਰੇਕ ਗੱਲ ਰੱਖ ਦੱਸਣੀ ਹਰੇਕ ਨੂੰ ਜ਼ਰੂਰੀ ਆ, ਕਿਉਂਕਿ ਅੱਜ ਦਾ ਸਮਾਂ ਹੀ ਇਹੋ ਜਿਹਾ ਹੋ ਗਿਆ ਕਿ ਕੋਈ ਕਿਸੇ ਨੂੰ ਜਰ ਕੇ ਰਾਜੀ ਨਹੀਂ ਹੈਗਾ। ਠੀਕ ਆ, ਆਪਣੇ ਟੱਬਰ ਨਾਲ ਰਹੋ, ਏਕਤਾ ਬਣਾ ਕੇ ਰੱਖੋ, ਆਪਣੀ ਫੈਮਿਲੀ ਨੂੰ ਟਾਈਮ ਦਿਓ। ਇਸ ਤੋਂ ਇਲਾਵਾ ਜੇ ਤੁਹਾਡੀ ਜ਼ਿੰਦਗੀ ਵਿੱਚ ਕੋਈ ਦੁੱਖ ਤਕਲੀਫ ਨੇ ਨਾ, ਤੁਸੀਂ ਕਿਸੇ ਨੂੰ ਦੱਸਦੇ ਆ, ਤੁਸੀਂ ਆਪਦੀ ਪ੍ਰੋਬਲਮ ਦੱਸਦੇ ਹੋ ਕਿਸੇ ਨੂੰ, ਤਾਂ ਲੋਕ ਉਹ 'ਚ ਖੁਸ਼ ਹੁੰਦੇ ਨੇ, ਬਾਅਦ 'ਚੋਂ ਤਾੜੀਆਂ ਮਾਰ ਕੇ ਹੱਸਦੇ ਨੇਗੇ, ਹਨਾ। ਤੁਸੀਂ ਕਿਸੇ ਨੂੰ ਆਪਦਾ ਦੁੱਖ ਦੱਸਣ ਦੀ ਬਜਾਏ ਤੁਸੀਂ ਜੀ ਕਿਸੇ ਉਹ ਚੀਜ਼ ਦਾ ਜਦੋਂ ਮਜ਼ਾਕ ਬਣਾਉਂਦੇ ਆ, ਉਹ ਦੱਸਣ ਤੋਂ ਬਜਾਏ ਇਸ ਤੋਂ ਬੈਟਰ ਇਹ ਹੈ ਕਿ ਤੁਸੀਂ ਜਦੋਂ ਫ੍ਰੀ ਟਾਈਮ ਆ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪੋ, ਗੁਰਮੰਤਰ ਦਾ ਜਾਪ ਕਰੋ, ਮੂਲ ਮੰਤਰ ਦਾ ਜਾਪ ਕਰੋ, ਤਾਂ ਆਪਣਾ ਹਰ ਦੁੱਖ ਉਸ ਅਕਾਲ ਪੁਰਖ ਨੂੰ ਅਰਦਾਸ ਰਾਹੀਂ ਦੱਸੋ, ਜਿਹਨੇ ਤੁਹਾਡੀ ਹਰ ਮੁਸ਼ਕਲ ਦਾ ਹੱਲ ਕਰਨਾ ਹੈ। ਤੁਸੀਂ ਉਸ ਅਕਾਲ ਪੁਰਖ ਵਾਹਿਗੁਰੂ ਕੋਲ ਬਹਿ ਕੇ ਰੋ ਵੀ ਪਵੋਗੇ ਨਾ, ਤੁਸੀਂ ਆਪਦਾ ਦੁੱਖ ਦੱਸਦੇ, ਚਾਰ ਹੰਝੂ ਵੀ ਤੁਹਾਡੀ ਡਿੱਗ ਜਾਣਗੇ, ਨੀਰ ਵਹਿਣ ਲੱਗ ਜਾਣਗੇ। ਉਹ ਅਕਾਲ ਪੁਰਖ ਵਾਹਿਗੁਰੂ ਕਿਸੇ ਨੂੰ ਜਾ ਕੇ ਦੱਸਦਾ ਨਹੀਂ ਵੀ ਇਹ ਮੇਰੇ ਕੋਲੇ ਰੋਇਆ, ਤੁਹਾਡਾ ਉਹ ਮਜ਼ਾਕ ਨਹੀਂ ਬਣਾਊ, ਸਗੋਂ ਤੁਹਾਡੀ ਉਹ ਮੁਸ਼ਕਲ ਦਾ ਹੱਲ ਕਰਕੇ ਦੇਣਗੇ, ਹਨਾ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਤੁਹਾਡੀ ਉਸ ਮੁਸ਼ਕਲ ਦਾ ਹੱਲ ਕਰਕੇ ਦੇਣਗੇ। ਇਸ ਤੋਂ ਬੈਟਰ ਜੀ ਦੇਖੋ, ਮੈਂ ਤਾਂ ਇਹੀ ਮੰਨਦੀ ਹਾਂ ਆਪਦੀ ਜ਼ਿੰਦਗੀ 'ਚ ਕਿਸੇ ਨੂੰ ਦੁੱਖ ਦੱਸਣ ਦੀ ਬਜਾਏ ਨਾ ਕਿਸੇ ਨੂੰ ਆਪਦੇ ਦੁੱਖ ਦੱਸੋ, ਨਾ ਕਿਸੇ ਨੂੰ ਆਪਦੇ ਸੁੱਖ ਦੱਸੋ। ਖੁਸ਼ੀਆਂ ਹਮੇਸ਼ਾ ਲੋਕਾਂ ਤੋਂ ਲੁਕੋ ਕੇ ਰੱਖੋ, ਇੰਜੋਏ ਕਰੋ ਪਰ ਲੋਕਾਂ ਤੋਂ ਲੁੱਕ ਕੇ, ਜ਼ਿੰਦਗੀ ਜਿਉ ਪਰ ਲੋਕਾਂ ਤੋਂ ਲੁੱਕ ਕੇ। ਜ਼ਰੂਰੀ ਨਹੀਂ ਹੁੰਦਾ ਹਰੇਕ ਗੱਲ ਦੱਸਣੀ ਜ਼ਰੂਰੀ ਆ। ਕਈ ਲੋਕ ਮੈਂ ਸੁਣਿਆ ਵੀਜ਼ਾ ਆ ਜਾਂਦਾ ਪਹਿਲਾਂ ਹੀ ਗਾਹ ਪਾ ਦਿੰਦੇ ਆ, ਸਾਡੇ ਫਾਈਲ ਆਈ ਹੋਈ ਆ, ਸਾਡੀ ਫਾਈਲ ਆਈ ਹੋਈ ਆ, ਮੇਰੇ ਇੰਨੇ ਬੈਂਡ ਆ ਗਏ। ਫਿਰ ਜਦੋਂ ਵੀਜ਼ਾ ਨਹੀਂ ਆਉਂਦਾ ਨਾ, ਫਿਰ ਕਹਿੰਦੇ ਜੀ ਸਾਡਾ ਵੀਜ਼ਾ ਆਉਂਦਾ ਕਿਉਂ ਨਹੀਂ, ਫਿਰ ਉਹਨਾਂ ਨੂੰ ਦੁੱਖ ਲੱਗਦਾ। ਇਸ ਲਈ ਕੋਈ ਵੀ ਕੰਮ ਕਰ ਰਹੇ ਹੋ, ਲੋਕਾਂ ਤੋਂ ਲੁਕੋ ਕੇ ਕਰੋ। ਜਦੋਂ ਤੁਸੀਂ ਇੱਕ ਦਿਨ ਸਕਸੈਸਫੁਲ ਹੋ ਜਾਓਗੇ, ਤੁਹਾਡੀ ਕਾਮਯਾਬੀ ਬੁਲੰਦੀਆਂ ਛੂਹਣ ਲੱਗ ਜੂਗੀ, ਲੋਕਾਂ ਦੇ ਮੂਹਰੇ ਆਪੇ ਹੀ ਆ ਜਾਣਾ ਆ। ਆਪਦੇ ਮੂੰਹੋਂ ਵਡਿਆਈ ਕਰਨ ਨਾਲੋਂ ਆਪਦੀ ਮਿਹਨਤ ਕਰਨ 'ਚ ਵਿਸ਼ਵਾਸ ਰੱਖੋ। ਜਦੋਂ ਮਿਹਨਤ ਕਰਦੇ ਰਹੋਗੇ, ਲੋਕਾਂ ਸਾਹਮਣੇ ਤਾਂ ਆਪੇ ਹੀ ਆ ਜਾਣਾ ਆ ਵੀ ਜਿਹੜਾ ਤੁਸੀਂ ਕਰਿਆ ਨਾ, ਉਹ ਲੋਕਾਂ ਮੂਹਰੇ ਆਪੇ ਹੀ ਦੇਖੀ ਜਾਣਾ ਤੁਹਾਡੀ ਮਿਹਨਤ। ਜੋ ਤੁਸੀਂ ਅਕਾਲ ਪੁਰਖ ਵਾਹਿਗੁਰੂ ਨੂੰ ਆਪਦਾ ਦੁੱਖ ਦੱਸਦੇ ਹੋ, ਉਹਦੇ ਮੂਹਰੇ ਰੋ ਕੇ ਆਪਦਾ ਦਰਦ ਬਿਆਨ ਕਰਦੇ ਹੋ, ਤੁਹਾਡੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਜੀ ਦਿਨਾਂ 'ਚ ਹੀ ਹੋ ਜਾਣਾ ਆ। ਕਿਉਂਕਿ ਜਦੋਂ ਤੁਸੀਂ ਅਕਾਲ ਪੁਰਖ ਵਾਹਿਗੁਰੂ ਅੱਗੇ ਰੋ ਕੇ ਅਰਦਾਸ ਕਰੋਗੇ ਤਾਂ ਉਹ ਵਾਹਿਗੁਰੂ ਤੁਹਾਡੀ ਅਰਦਾਸ ਜ਼ਰੂਰ ਸੁਣੂਗਾ। ਜ਼ਿੰਦਗੀ 'ਚ ਪੋਜ਼ੀਟਿਵਿਟੀ ਲੈ ਕੇ ਆਓ, ਨੈਗੇਟਿਵ ਲੋਕਾਂ ਨਾਲ ਰਹਿਣਾ ਛੱਡ ਦਿਓ। ਜਿਹੜਾ ਤੁਹਾਨੂੰ ਉਂਗਲਾਂ ਲਾ ਰਿਹਾ, ਜਿਹੜਾ ਤੁਹਾਨੂੰ ਆਪਦੇ ਘਰਦਿਆਂ ਖਿਲਾਫ ਭੜਕਾ ਰਿਹਾ, ਉਹਨਾਂ ਤੋਂ ਦੂਰ ਰਹਿਣਾ ਸਿੱਖੋ, ਆਪਦੀ ਜ਼ਿੰਦਗੀ ਜਿਉਣੀ ਸਿੱਖੋ, ਪੋਜ਼ੀਟਿਵਿਟੀ ਲੈ ਕੇ ਆਓ ਜ਼ਿੰਦਗੀ 'ਚ। ਪੋਜ਼ੀਟਿਵਿਟੀ ਬਹੁਤ ਜ਼ਰੂਰੀ ਹੈ। ਨੈਗੇਟਿਵ ਪੀਪਲ ਤੋਂ ਦੂਰ ਰਹਿਣਾ ਸਟਾਰਟ ਕਰ ਦਿਓ ਜੀ। ਅਕਾਲ ਪੁਰਖ ਵਾਹਿਗੁਰੂ ਦੇ ਲੜ ਲੱਗੋ। ਕਿਸੇ ਕੋਲੇ ਦੇਖੋ ਜੀ, ਤੁਹਾਡੇ ਕੋਲੇ ਚਾਰ ਪੈਸੇ ਆ ਗਏ, ਕਿਸੇ ਨੂੰ ਦੱਸੋ ਨਾ ਮੇਰੇ ਕੋਲੇ ਆਹ ਪੈਸੇ ਆ ਗਏ ਜਾਂ ਤੁਸੀਂ ਕਿੱਥੇ ਇਨਵੈਸਟ ਕਰਨੇ ਨੇ। ਪੈਸੇ ਆ ਗਏ, ਚੋਰੀ ਇਨਵੈਸਟ ਕਰੋ, ਆਪਦੇ ਆਪ 'ਚ ਰੱਖੋ। ਜਦੋਂ ਤੁਸੀਂ ਸਕਸੈਸਫੁਲ ਆ ਗਏ, ਉਹ ਲੋਕਾਂ ਨੂੰ ਦੇਖੀ ਜਾਣਾ ਵੀ ਤੁਸੀਂ ਸਕਸੈਸਫੁਲ ਹੋ ਗਏ, ਤੁਹਾਡੇ ਕੋਲ ਉਹ ਚਾਰ ਪੈਸੇ ਆਏ ਸੀ, ਤੁਸੀਂ ਵਧੀਆ ਕਿੱਤੇ ਤੇ ਲਾਏ ਨੇ। ਲੋਕਾਂ ਨੂੰ ਦੱਸੋਗੇ, ਉਹ ਕਹਿਣ ਨਾਲ ਕੋਈ ਫਰਕ ਨਹੀਂ ਪੈਂਦਾ। ਲੋਕ ਲੋਕ ਸਾੜਾ ਕਰਦੇ ਨੇ। ਫਿਰ ਲੋਕ ਸਿਆਣਿਆਂ ਕੋਲੇ ਦੇਖੋ ਜੀ ਬਹੁਤ ਲੋਕ ਨੇ, ਆਪਾਂ ਆਪਾਂ ਕਹਿ ਦਿੰਦੇ ਹਾਂ ਅਸੀਂ ਨਹੀਂ ਜਾਂਦੇ, ਆਪਾਂ ਗੁਰੂ ਮਹਾਰਾਜ ਤੇ ਵਿਸ਼ਵਾਸ ਰੱਖਦੇ ਹਾਂ, ਪਰ ਦੁਨੀਆ ਬਹੁਤ ਗੰਦੀ ਆ। ਦੁਨੀਆ ਸਿਆਣਿਆਂ ਸਿੱਪਿਆਂ ਕੋਲੇ ਬਹੁਤ ਫਿਰਦੀ ਆ। ਫਿਰ ਕੇ ਬਹੁਤ ਲੋਕਾਂ ਦੇ ਘਰ ਖਰਾਬ ਹੋਏ ਨੇ, ਜਿਹੜੇ ਕਹਿੰਦੇ ਨੇ ਜੀ ਅਸੀਂ ਇਹ ਚੀਜ਼ਾਂ ਨੂੰ ਮੰਨਦੇ ਨਹੀਂ, ਪਰ ਉਹਨਾਂ ਦੇ ਘਰਦਿਆਂ ਨੇ ਹੀ ਫਿਰ ਫਿਰ ਕੇ ਸਿਆਣੇ ਸੱਪਿਆਂ ਕੋਲੇ ਉਹਨਾਂ ਦੇ ਘਰ ਬਰਬਾਦ ਕੀਤੇ ਹੋਏ ਨੇ। ਫਿਰ ਉਹ ਬਾਣੀ ਪੜ੍ਹਦੇ ਨੇ ਜੀ, ਬਾਣੀ ਉਹਨਾਂ ਦੇ ਘਰੇ ਕਲੇਸ਼ ਪੈਂਦਾ, ਕਲੇਸ਼ ਆਪ ਹੀ ਪੈਣਾ, ਕਿਉਂਕਿ ਕਹਿੰਦੇ ਨਹੀਂ ਹੁੰਦੇ ਬਾਣੀ ਜੀ ਹੌਲੀ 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 ਦੁੱਖ ਤੋੜਨ ਦੀ ਸਮਰੱਥਾ ਰੱਖਦੀ ਆ। ਆਪਾਂ ਨੂੰ ਐ ਹੁੰਦਾ ਵੀ ਇੱਕਦਮ ਇੱਕਦਮ ਸਾਰਾ ਕੁਝ ਮਿਲ ਜਵੇ, ਇਹ ਪੋਸੀਬਲ ਨਹੀਂ ਹੈਗਾ। ਠੀਕ ਆ ਜੀ। ਇਸ ਲਈ ਗੁਰੂ ਮਹਾਰਾਜ ਦੇ ਲੜ ਲੱਗੋ, ਵੱਧ ਤੋਂ ਵੱਧ ਗੁਰਬਾਣੀ ਨਾਲ ਜੁੜੋ। ਗੁਰੂ ਰਾਮਦਾਸ ਮਹਾਰਾਜ ਜਾਇਆ ਕਰੋ, ਉਹਦੇ ਘਰ ਜਾਇਆ ਕਰੋ, ਜਾ ਕੇ ਹਰਿਮੰਦਰ ਸਾਹਿਬ ਅਰਦਾਸ ਬੇਨਤੀ ਕਰਿਆ ਕਰੋ। ਅੱਖਾਂ 'ਚ ਨੀਰ ਹੋਣਾ ਚਾਹੀਦਾ, ਤੁਹਾਡੇ ਦਿਲ 'ਚ ਵੈਰਾਗ ਹੋਣਾ ਚਾਹੀਦਾ, ਨਜ਼ਰਾਂ ਝੁਕੀਆਂ ਹੋਣੀਆਂ ਚਾਹੀਦੀਆਂ ਨੇ। ਗੁਰੂ ਰਾਮਦਾਸ ਮਹਾਰਾਜ ਅੱਗੇ ਅਰਦਾਸ ਕਰੋ ਜੀ, ਹਰ ਇੱਕ ਚੀਜ਼ ਤੁਹਾਨੂੰ ਮਿਲ ਜੂਗੀ ਜਿਹੜੀ ਤੁਸੀਂ ਸੋਚੀ ਵੀ ਨਹੀਂ ਹੋਣੀ। ਵਾਹਿਗੁਰੂ ਜੀ, ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਸਭ ਦਾ ਭਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।